ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦੇ ਵਿੱਚ ਆਪਾਂ ਕੁੱਤਾ ਰੱਖ ਸਕਦੇ ਹਾਂ ਜਾਂ ਨਹੀਂ ਰੱਖ ਸਕਦੇ। ਇੱਕ ਦੋਸਤ ਨੇ ਸਵਾਲ ਕੀਤਾ ਸੀ ਕਿ ਅੱਜ ਕੱਲ੍ਹ ਕੁੱਤੇ ਰੱਖਣ ਦਾ ਪ੍ਰਚਲਨ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ, ਘਰਾਂ ਦੇ ਵਿੱਚ ਲੋਕ ਕੁੱਤੇ ਰੱਖ ਰਹੇ ਨੇ। ਉਹਦੇ ਸੰਬੰਧ ਦੇ ਵਿੱਚ ਕੁੱਤੇ ਦੀ ਵਿਵਸਥਾ ਜਿਹੜੀ ਆਪਾਂ ਕਿਵੇਂ ਕਰ ਸਕਦੇ ਹਾਂ ਘਰ ਦੇ ਵਿੱਚ। ਜਦੋਂ ਦਾ ਸੰਸਾਰ ਬਣਿਆ, ਜਿੰਨੇ ਵੀ ਪਸ਼ੂ ਨੇ, ਜਾਨਵਰ ਨੇ, ਸਾਰਿਆਂ ਪਸ਼ੂਆਂ ਦੇ ਵਿੱਚ, ਜਾਨਵਰਾਂ ਦੇ ਵਿੱਚ ਕੁੱਤੇ ਨੂੰ ਮਨੁੱਖ ਦਾ ਸਭ ਤੋਂ ਜ਼ਿਆਦਾ ਵਫਾਦਾਰ ਮੰਨਿਆ ਗਿਆ। ਵਫਾਦਾਰੀ ਜਿਹੜੀ ਹੈ ਕੁੱਤੇ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਹੈ। ਆਪਣੇ ਮਾਲਕ ਵਾਸਤੇ ਆਪਣੀ ਜਾਨ ਤੱਕ ਦੇ ਦੇਗਾ, ਇੰਨੀ ਜ਼ਿਆਦਾ ਵਫਾਦਾਰੀ ਉਹਦੇ ਵਿੱਚ। gurbani ਵਿੱਚ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਕੁੱਤੇ ਦੇ ਅਵਗੁਣਾਂ ਨੂੰ ਵੀ ਲਿਆ, ਕਿਉਂਕਿ ਕੁੱਤਾ ਇੱਕ ਮੈਲਾ ਜਾਨਵਰ ਆ, ਮਾਸਾਹਾਰੀ ਜਾਨਵਰ ਆ, ਮੈਲਾ ਜਾਨਵਰ ਹੈ। ਕੁੱਤੇ ਦੇ ਅਵਗੁਣਾਂ ਦੇ ਉਦਾਹਰਣ ਦੇ ਕੇ ਤੇ ਕੁੱਤੇ ਦੇ ਗੁਣਾਂ ਦੇ ਉਦਾਹਰਣ ਦੇ ਕੇ ਗੁਰਸਿੱਖਾਂ ਨੂੰ ਸਮਝਾਉਣਾ ਕੀਤਾ ਹੈ ਸਾਡੇ ਗੁਰੂ ਸਾਹਿਬਾਨਾਂ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਆਪਾਂ ਸ਼ਲੋਕ ਪੜ੍ਹਦੇ ਹਾਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਏਕ ਭਗਤੀ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹਿ ਤਨ। ਇਹਨਾਂ ਪੰਕਤੀਆਂ ਦੇ ਵਿੱਚ ਕੁੱਤੇ ਦੇ ਅਵਗੁਣਾਂ ਨੂੰ ਦਰਸਾਇਆ ਗਿਆ। ਉਸ ਮਨੁੱਖ ਦੇ ਸਰੀਰ ਦੀ ਤੁਲਨਾ ਸੂਰ ਤੇ ਕੁੱਤੇ ਦੇ ਸਰੀਰ ਦੇ ਨਾਲ ਕੀਤੀ ਗਈ ਹੈ, ਜਿਸ ਬੰਦੇ ਦੇ ਹਿਰਦੇ ਦੇ ਵਿੱਚ ਇੱਕ ਦੀ ਭਗਤੀ ਨਹੀਂ ਹੈ। ਏਕ ਭਗਤੀ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ। ਉਸ ਬੰਦੇ ਦੇ ਸਰੀਰ ਦੀ ਤੁਲਨਾ ਜਿਹੜੀ ਹੈ ਕੁੱਤੇ ਦੇ ਸਰੀਰ ਦੇ ਨਾਲ ਕੀਤੀ ਗਈ ਹੈ। ਅਗਲੀਆਂ ਪੰਕਤੀਆਂ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕੁੱਤੇ ਦਾ ਗੁਣ ਦੱਸ ਰਹੇ ਨੇ। ਕੁੱਤੇ ਦੇ ਗੁਣ ਦਾ ਉਦਾਹਰਣ ਦੇ ਕੇ ਗੁਰਸਿੱਖਾਂ ਨੂੰ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ ਨੇ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਜਿਸ ਤਰ੍ਹਾਂ ਕੁੱਤਾ ਆਪਣੇ ਸੁਆਮੀ ਦੀ ਭਗਤੀ ਕਰਦਾ ਹੈ, ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਆਪਣੇ ਸੁਆਮੀ ਦਾ ਬੂਹਾ ਨਹੀਂ ਛੱਡਦਾ, ਇੰਨਾ ਜ਼ਿਆਦਾ ਵਫਾਦਾਰ ਹੈ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜਉ ਇਕ ਮਨ ਹੋਏ ਇੱਕ ਚਿੱਤ। ਇਸ ਤਰ੍ਹਾਂ ਗੁਰਸਿੱਖਾਂ ਨੂੰ ਆਪਣੇ ਸੁਆਮੀ ਦੀ ਭਗਤੀ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ ਕੁੱਤਾ ਕਰਦਾ ਹੈ। ਕੁੱਤੇ ਦਾ ਉਦਾਹਰਣ ਦਿੱਤਾ ਹੈ।
ਜੇ ਆਪਾਂ ਕਬੀਰ ਜੀ ਦੀ ਬਾਣੀ ਪੜ੍ਹਾਂਗੇ ਤੇ ਕਬੀਰ ਜੀ ਵੀ ਆਪਣੀ ਬਾਣੀ ਵਿੱਚ ਆਪਣੇ ਆਪ ਨੂੰ ਆਪਣੇ ਗੁਰੂ ਦਾ ਕੁੱਤਾ ਦੱਸ ਰਹੇ ਨੇ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਮੇਰੇ ਗਲੇ ਦੇ ਵਿੱਚ ਮੇਰੇ ਗੁਰੂ ਦਾ ਪੱਟਾ ਪਿਆ ਹੋਇਆ। ਮੇਰਾ ਗੁਰੂ ਜਿੱਧਰ ਨੂੰ ਖਿੱਚਦਾ ਆ, ਉਹ ਜਿਸ ਤਰ੍ਹਾਂ ਦਾ ਹੁਕਮ ਕਰਦਾ, ਮੈਂ ਉਸ ਤਰ੍ਹਾਂ ਦੀ ਕਾਰ ਕਰਦਾ ਆ। ਮੈਂ ਆਪਣੇ ਮਾਲਕ ਦਾ ਕੁੱਤਾ ਆ। ਬਹੁਤ ਸਾਰੇ ਲਿਖਾਰੀਆਂ ਨੇ, ਇਸਲਾਮ ਧਰਮ ਦੇ ਪ੍ਰਚਾਰਕ ਬਾਬਾ ਬੁੱਲ੍ਹੇ ਸ਼ਾਹ ਜੀ ਹੋਏ ਨੇ, ਉਹ ਵੀ ਆਪਣੇ ਕਾਫੀਏ ਦੇ ਵਿੱਚ ਕੁੱਤੇ ਦੇ ਉਦਾਹਰਣ ਦੇ ਕੇ ਬੰਦੇ ਨੂੰ ਸਮਝਾ ਰਹੇ ਨੇ। ਰਾਤੀ ਜਾਗੈ ਤੇ ਸ਼ੇਖ ਸਦਾਵੈਂ, ਪਰ ਰਾਤ ਨੂੰ ਜਾਗਣ ਕੁੱਤੇ ਤੈਂ ਥੀ ਉੱਤੇ। ਰਾਤੀ ਭੌਂਕਣੋਂ ਬਸ ਨਾ ਕਰਦੇ, ਫਿਰ ਜਾਏ ਰੜਾਂ ਤੇ ਸੁੱਤੇ ਤੈਂ ਥੀ ਉੱਤੇ। ਖਸਮ ਦਾ ਬੂਹਾ ਮੂਲ ਨਾ ਛੱਡਦੇ, ਭਾਵੇਂ ਸੌ ਸੌ ਮਾਰਨ ਜੁੱਤੇ ਤੈਂ ਥੀ ਉੱਤੇ। ਬੁੱਲ੍ਹੇ ਸ਼ਾਹ ਉੱਠ ਯਾਰ ਮਨਾ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਂ ਥੀ ਉੱਤੇ। ਕੁੱਤੇ ਦੇ ਵਿੱਚ ਵਫਾਦਾਰੀ ਦਾ ਗੁਣ ਜਿਹੜਾ ਇਹਦੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆ। ਹੁਣ ਸਵਾਲ ਇਹ ਆਉਂਦਾ ਹੈ ਕਿ ਕੁੱਤੇ ਨੂੰ ਆਪਾਂ ਘਰ ਦੇ ਵਿੱਚ ਰੱਖ ਸਕਦੇ ਹਾਂ ਕਿ ਨਹੀਂ ਰੱਖ ਸਕਦੇ? ਕੁੱਤਾ ਜਿਹੜਾ ਹੈ ਘਰ ਦੀ ਰਖਵਾਲੀ ਕਰਦਾ ਹੈ, ਘਰ ਦੀ ਸੁਰੱਖਿਆ ਵਾਸਤੇ ਆਮ ਕਰਕੇ ਲੋਕ ਕੁੱਤੇ ਨੂੰ ਰੱਖਦੇ ਨੇ। ਕੁੱਤੇ ਨੂੰ ਦਵਾਰਪਾਲ ਆਖਿਆ ਜਾਂਦਾ ਹੈ। ਕੁੱਤੇ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਆ, ਸਾਰੀ ਰਾਤ ਜਾਗ ਕੇ ਪਹਿਰਾ ਦਿੰਦਾ ਹੈ, ਪਹਿਰੇਦਾਰ ਹੈ ਘਰ ਦਾ। ਮਾੜਾ ਜਿਹਾ ਕਿਤੇ ਖੜਾਕ ਹੁੰਦਾ ਹੈ ਤੇ ਉਸੇ ਵੇਲੇ ਭੌਂਕਣ ਲੱਗ ਪੈਂਦਾ ਹੈ, ਉਸੇ ਵੇਲੇ ਜਾਗ ਪੈਂਦਾ ਹੈ, ਘਰਦਿਆਂ ਨੂੰ ਜਗਾ ਦਿੰਦਾ ਹੈ। ਆਮ ਕਰਕੇ ਵਿਦਿਆਰਥੀਆਂ ਨੂੰ, ਪੜ੍ਹਨ ਲਿਖਣ ਵਾਲਿਆਂ ਨੂੰ ਵੀ ਇਹ ਗੱਲ ਆਖੀ ਜਾਂਦੀ ਹੈ ਕਿ ਤੁਹਾਡੀ ਨੀਂਦ ਜਿਹੜੀ ਹੈ ਉਹ ਕੁੱਤੇ ਵਰਗੀ ਹੋਣੀ ਚਾਹੀਦੀ ਹੈ। ਇੱਕ ਆਵਾਜ਼ ਦੇ ਨਾਲ ਹੀ ਤੁਸੀਂ ਉੱਠ ਪਵੋ, ਤੁਹਾਨੂੰ 5-10 ਆਵਾਜ਼ਾਂ ਨਾ ਮਾਰਨੀਆਂ ਪੈਣ। ਕੁੱਤਾ ਮਾੜਾ ਜਿਹਾ ਵੀ ਕਿਤੇ ਖੜਾਕ ਘਰ ਦੇ ਵਿੱਚ ਸੁਣਦਾ ਹੈ ਤੇ ਉਸੇ ਵੇਲੇ ਭੌਂਕਣ ਲੱਗ ਪੈਂਦਾ ਹੈ। ਕੋਈ ਓਪਰਾ ਬੰਦਾ ਘਰ ਦੇ ਵਿੱਚ ਆ ਜਾਂਦਾ ਹੈ ਤਾਂ ਭੌਂਕਦਾ ਹੈ, ਘਰ ਵਾਲਿਆਂ ਨੂੰ ਸੁਚੇਤ ਕਰਦਾ ਹੈ ਕਿ ਓਪਰਾ ਬੰਦਾ ਆਇਆ ਹੈ। ਕੁੱਤੇ ਨੂੰ ਦਵਾਰਪਾਲ ਆਖਿਆ ਗਿਆ, ਦਵਾਰ ਤੇ ਰਹਿਣ ਵਾਲਾ, ਘਰ ਦੀ ਰਾਖੀ ਕਰਨ ਵਾਲਾ। ਕੁੱਤਾ ਬਹੁਤ ਵਧੀਆ ਜਾਨਵਰ ਹੈ, ਘਰ ਦੀ ਸੁਰੱਖਿਆ ਕਰਨ ਵਾਸਤੇ ਕੁੱਤੇ ਨੂੰ ਰੱਖਣਾ ਚਾਹੀਦਾ ਘਰ ਦੇ ਵਿੱਚ। ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਪੰਜਾਬ ਦਾ ਮਾਹੌਲ ਵੇਖ ਰਹੇ ਹਾਂ, ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਦਿਨੇ ਚੋਰ ਚੋਰੀ ਕਰਕੇ ਲੈ ਜਾਂਦੇ ਨੇ। ਚੋਰ ਬਹੁਤ ਜ਼ਿਆਦਾ ਵੱਧ ਗਏ ਨੇ। ਜਿਵੇਂ ਜਿਵੇਂ ਭੁੱਖਮਰੀ, ਬੇਰੋਜ਼ਗਾਰੀ ਵੱਧ ਰਹੀ ਹੈ, ਤਿਵੇਂ ਤਿਵੇਂ ਚੋਰੀਆਂ ਵੱਧ ਰਹੀਆਂ ਨੇ, ਚੋਰ ਵੱਧ ਰਹੇ ਨੇ। ਸੋ ਘਰ ਦੀ ਰਖਵਾਲੀ ਵਾਸਤੇ, ਘਰ ਦੀ ਸੁਰੱਖਿਆ ਕਰਨ ਵਾਸਤੇ, ਘਰ ਦੇ ਜੀਆਂ ਦੀ, ਘਰ ਦੇ ਜਾਨ ਮਾਲ ਦੀ ਸੁਰੱਖਿਆ ਕਰਨ ਵਾਸਤੇ ਕੁੱਤੇ ਨੂੰ ਘਰ ਦੇ ਵਿੱਚ ਰੱਖਣਾ ਚਾਹੀਦਾ ਹੈ। ਪਰ ਕੁੱਤਾ ਦਵਾਰਪਾਲ ਆ, ਇਹਨੂੰ ਦੁਆਰ ਤੇ ਹੀ ਰੱਖਣਾ ਚਾਹੀਦਾ ਹੈ, ਘਰ ਦੇ ਗੇਟ ਤੇ ਹੀ ਇਹਦੀ ਇੱਕ ਅਲੱਗ ਵਿਵਸਥਾ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਨਾ ਹੋਵੇ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਵੇਖਦੇ ਹਾਂ ਕਿ ਕੁੱਤਾ ਜਿਹੜਾ ਹੈ, ਜੇ ਆਪਾਂ ਗੱਡੀ ਤੇ ਜਾ ਰਹੇ ਹਾਂ ਤੇ ਉਹ ਤੁਹਾਡੇ ਨਾਲ ਬੈਠਾ ਹੋਇਆ, ਤੁਹਾਡਾ ਮੂੰਹ ਚੱਟ ਰਿਹਾ ਹੈ, ਉਹ ਤੁਹਾਡੇ ਸੋਫਿਆਂ ਤੇ ਬੈਠ ਰਿਹਾ ਹੈ, ਤੁਹਾਡੇ ਬੈੱਡ ਤੇ ਬੈਠ ਰਿਹਾ ਹੈ, ਤੁਹਾਡੀ ਰਸੋਈ ਦੇ ਵਿੱਚ ਤੁਰਿਆ ਫਿਰਦਾ ਹੈ। ਧਿਆਨ ਰੱਖਿਓ, ਕੁੱਤਾ ਇੱਕ ਮੈਲਾ ਜਾਨਵਰ ਹੈ, ਬਿੱਲੀ ਇੱਕ ਮੈਲਾ ਜਾਨਵਰ ਹੈ, ਮੈਲਾ ਪਸ਼ੂ ਹੈ। ਮਹਾਭਾਰਤ ਗ੍ਰੰਥ ਦੇ ਵਿੱਚ ਤੇ ਹੋਰ ਵੀ ਪੁਰਾਣਿਕ ਗ੍ਰੰਥਾਂ ਦੇ ਵਿੱਚ ਤੇ ਵਿਦਵਾਨਾਂ ਸਤਪੁਰਸ਼ਾਂ ਦਾ ਇਹ ਮੰਨਣਾ ਹੈ ਕਿ ਜਿਸ ਘਰ ਦੀ ਰਸੋਈ ਦੇ ਵਿੱਚ ਕੁੱਤਾ ਜਾਂ ਬਿੱਲੀ ਆ ਜਾਂਦੇ ਨੇ, ਉਸ ਘਰ ਦੀ ਰਸੋਈ ਜਿਹੜੀ ਅਪਵਿੱਤਰ ਹੋ ਜਾਂਦੀ ਹੈ। ਉਸ ਘਰ ਦੀ ਰਸੋਈ ਦਾ ਬਣਿਆ ਹੋਇਆ ਕੋਈ ਵੀ ਪਦਾਰਥ ਦੇਵਤੇ ਗ੍ਰਹਿਣ ਨਹੀਂ ਕਰਦੇ, ਸ਼ਹੀਦ ਸਿੰਘ ਗ੍ਰਹਿਣ ਨਹੀਂ ਕਰਦੇ, ਉਹ ਉੱਥੋਂ ਨਾਰਾਜ਼ ਹੋ ਕੇ ਚਲੇ ਜਾਂਦੇ ਨੇ, ਕਿਉਂਕਿ ਰਸੋਈ ਭਿੱਟੀ ਗਈ ਹੈ, ਰਸੋਈ ਅਪਵਿੱਤਰ ਹੋ ਗਈ। ਸਾਡੇ ਪੁਰਾਤਨ ਨਾਮਧਾਰੀ ਸਾਧੂ ਵੀ ਆਖਿਆ ਕਰਦੇ ਸਨ ਕਿ ਜਿਸ ਘਰ ਦੀ ਰਸੋਈ ਦੇ ਵਿੱਚ, ਜਿਸ ਘਰ ਦੀ ਦਹਿਲੀਜ਼ ਦੇ ਅੰਦਰ ਕੁੱਤਾ ਆ ਗਿਆ ਹੈ, ਉਹ ਘਰ ਦੀ ਰਸੋਈ, ਉਹ ਘਰ ਅਪਵਿੱਤਰ ਹੋ ਜਾਂਦਾ ਹੈ, ਉੱਥੋਂ ਸ਼ਹੀਦ ਸਿੰਘ ਚਲੇ ਜਾਂਦੇ ਨੇ, ਉਸ ਘਰ ਦੇ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਜਿਹੜਾ ਉਹ ਨਹੀਂ ਲੱਗ ਸਕਦਾ। ਸੋ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕੁੱਤਾ ਜਾਂ ਬਿੱਲੀ ਜਿਹੜਾ ਹੈ, ਉਹ ਸਾਡੇ ਘਰ ਦੀ ਰਸੋਈ ਦੇ ਵਿੱਚ, ਸਾਡੇ ਘਰ ਦੇ ਵਿੱਚ ਨਾ ਆਵੇ। ਉਹ ਸਾਡੇ ਸੋਫਿਆਂ ਤੇ, ਸਾਡੇ ਬੈੱਡ ਤੇ, ਸਾਡੀ ਰਸੋਈ ਦੇ ਵਿੱਚ ਨਾ ਤੁਰਿਆ ਫਿਰੇ, ਕਿਉਂਕਿ ਉਹ ਮੈਲਾ ਜਾਨਵਰ ਆ। ਜੇ ਆਪਾਂ ਕੁੱਤੇ ਨੂੰ ਸਵੇਰੇ ਘੁਮਾਉਣ ਫਿਰਾਉਣ ਵਾਸਤੇ ਲੈ ਕੇ ਜਾ ਰਹੇ ਹਾਂ, ਕਿਉਂਕਿ ਉਹਨੂੰ ਘੁਮਾਉਣਾ ਫਿਰਾਉਣਾ ਵੀ ਜ਼ਰੂਰੀ ਹੈ, ਉਸ ਵੇਲੇ ਕੁੱਤਾ ਆਪਣੇ ਮਾਲਕ ਦੇ ਹੱਥ ਚੱਟਦਾ ਹੈ, ਕੱਪੜਿਆਂ ਤੇ ਚੜ੍ਹਦਾ ਹੈ, ਲਾਡ ਕਰਦਾ ਹੈ, ਪਿਆਰ ਕਰਦਾ ਹੈ, ਕਿਉਂਕਿ ਕੁੱਤਾ ਆਪਣੇ ਮਾਲਕ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਹੈ। ਘੁਮਾ ਫਿਰਾ ਕੇ ਕੁੱਤੇ ਨੂੰ ਦੁਬਾਰਾ ਉਹਦੀ ਥਾਂ ਤੇ ਬੰਨ੍ਹ ਦਿਓ, ਉਹਨੂੰ ਪ੍ਰਸ਼ਾਦਾ ਪਾਣੀ ਦੇ ਕੇ, ਉਹਦੇ ਜਿਹੜੇ ਭਾਂਡੇ ਤੁਸੀਂ ਵੱਖਰੇ ਰੱਖੇ ਹੋਏ ਨੇ, ਉਹਦੇ ਵਿੱਚ ਪ੍ਰਸ਼ਾਦਾ ਪਾਣੀ ਪਾ ਕੇ, ਉਹਨੂੰ ਅੰਨ ਦੇ ਕੇ ਤੇ ਬਾਅਦ ਦੇ ਵਿੱਚ ਉਹ ਬਸਤਰ ਜਿਹੜੇ ਨੇ ਉਹ ਬਦਲ ਲੈਣੇ ਚਾਹੀਦੇ ਨੇ, ਇਸ਼ਨਾਨ ਕਰ ਲੈਣਾ ਚਾਹੀਦਾ, ਪਵਿੱਤਰ ਹੋ ਜਾਣਾ ਚਾਹੀਦਾ, ਕਿਉਂਕਿ ਉਹਨੇ ਤੁਹਾਡੇ ਸਰੀਰ ਨੂੰ ਚੱਟਿਆ ਹੈ, ਤੁਹਾਡੇ ਸਰੀਰ ਦੇ ਨਾਲ ਉਹ ਟੱਚ ਹੋਇਆ, ਕੱਪੜਿਆਂ ਦੇ ਨਾਲ ਟੱਚ ਹੋਇਆ। ਤੁਸੀਂ ਉਹਨਾਂ ਕੱਪੜਿਆਂ ਦੇ ਨਾਲ ਹੀ ਨਾ ਪ੍ਰਸ਼ਾਦਾ ਜਾ ਕੇ ਬਣਾਉਣ ਲੱਗ ਪਾਓ, ਪ੍ਰਸ਼ਾਦਾ ਛਕਣ ਲੱਗ ਪਾਓ, ਰਸੋਈ ਦੇ ਵਿੱਚ ਚਲੇ ਜਾਓ, ਇਸ ਤਰ੍ਹਾਂ ਨਾ ਹੋਵੇ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਕੁੱਤਾ ਘਰ ਦੇ ਵਿੱਚ ਆਪਾਂ ਜ਼ਰੂਰ ਰੱਖੀਏ, ਪਰ ਇਸ ਤਰ੍ਹਾਂ ਦੀ ਆਪਾਂ ਵਿਵਸਥਾ ਕਰ ਦਈਏ ਕਿ ਉਹ ਸਾਡੀ ਘਰ ਦੀ ਦਹਿਲੀਜ਼ ਦੇ ਅੰਦਰ ਨਾ ਆਵੇ। ਤੁਸੀਂ ਕੁੱਤੇ ਦੇ ਨਾਲ ਪਿਆਰ ਕਰੋ, ਕੁੱਤੇ ਦੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ। ਕੁੱਤਾ ਬਹੁਤ ਪਿਆਰਾ ਜਾਨਵਰ ਹੈ। ਕੁੱਤੇ ਦੇ ਉੱਤੇ ਦਇਆ ਕਰੋ। ਕਿਤੇ ਹੋਰ ਵੀ ਤੁਹਾਨੂੰ ਗਲੀਆਂ ਦੇ ਵਿੱਚ ਕੋਈ ਕੁੱਤਾ ਇਸ ਤਰ੍ਹਾਂ ਦਾ ਦਿਸਦਾ ਜਿਹੜਾ ਬਿਮਾਰ ਹੈ, ਜਿਹੜਾ ਰੋਗੀ ਹੈ, ਜਿਹਨੂੰ ਦਵਾ ਦਾਰੂ ਦੀ ਲੋੜ ਆ, ਉਹਦੀ ਵੀ ਆਪਾਂ ਸੇਵਾ ਕਰ ਸਕਦੇ ਹਾਂ। ਪਰ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਸਾਡਾ ਸਰੀਰ ਕੁੱਤੇ ਦੇ ਨਾਲ ਟੱਚ ਹੁੰਦਾ ਹੈ ਜਾਂ ਉਹ ਸਾਡੇ ਹੱਥਾਂ ਨੂੰ ਚੱਟਦਾ ਹੈ ਜਾਂ ਕੱਪੜਿਆਂ ਨੂੰ ਛੂੰਹਦਾ ਹੈ, ਤੇ ਅਸੀਂ ਆਪਣੇ ਕੱਪੜੇ ਬਦਲਣੇ ਨੇ, ਕੱਪੜੇ ਚੇਂਜ ਕਰਨੇ ਨੇ, ਇਸ਼ਨਾਨ ਕਰਨਾ ਹੈ। ਤੇ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਕੁੱਤਾ ਜਿਹੜਾ ਹੈ ਉਹ ਸਾਡੀ ਰਸੋਈ ਦੇ ਵਿੱਚ, ਸਾਡੇ ਘਰ ਦੇ ਵਿੱਚ ਉਹ ਪ੍ਰਵੇਸ਼ ਨਾ ਕਰੇ। ਇਹ ਜਾਣਕਾਰੀ ਜਿਹੜੀ ਹੈ ਵੱਧ ਤੋਂ ਵੱਧ ਹੋਰ ਵੀ ਲੋਕਾਂ ਤੱਕ ਤੁਸੀਂ ਸ਼ੇਅਰ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।